ਨਾਮ ਰঞ্জੀਤ ਸਿੰਘ ਹੈ ਜੀ ਮੈਂ ਵਾਈਟ ਐਵੇਨਿਊ ਇਸੇ ਕਲੌਨੀ ਦਾ ਰਹਿਣ ਵਾਲਾ ਜੀ ਸਰ ਕੀ ਘਟਨਾ ਜੀ ਇਹਨਾਂ ਨੇ ਘਟਨਾ ਇਸ ਤਰ੍ਹਾਂ ਜੀ ਸਾਡੇ ਬਹੁਤ ਹੀ ਨੀਅਰੈਸਟ ਬੁਢੇ ਸਤਕਾਰਯੋਗ ਅੰਕਲ ਸਰਦਾਗਰ ਬਜਨ ਸਿੰਘ ਜੀ ਇਹ ਕੱਲ ਆਪਣਾ ਇੱਥੇ ਗਏ ਆ ਥੋੜਾ ਜਿਹਾ ਰੋਡ ਤੇ ਚੜੇ ਆ ਤੇ ਚੁੰਗੀ ਵਾਲ ਨੂੰ ਜਾਣਾ ਸੀ ਇਹਨਾਂ ਥੋੜਾ ਜਿਹਾ ਦਿੱਲੀ ਜਾਂਦੇ ਸੀ ਆਪਣੀ ਸਾਈਡ ਜਾ ਰਹੇ ਸੀ ਬਿਲਕੁਲ ਵਾਈਟ ਲਾਈਨ ਦੇ ਅੰਦਰ ਜਾ ਰਹੇ ਸੀ ਕਿ ਪਿੱਛੋਂ ਇੱਕ ਸਵਿਫਟ ਗੱਡੀ ਆਈ ਆ ਜਿਨੇ ਇਹਨਾਂ ਨੂੰ ਬਹੁਤ ਜ਼ਬਰਦਸਤ ਹਿੱਟ ਕੀਤਾ ਆ ਤੇ ਆਉਣ ਦਾ ਸਪੋਰਟੀ ਇਹਨਾਂ ਦੀ ਡੈਥ ਹੋਈ ਆ ਤੇ ਸਵਿਫਟ ਗੱਡੀ ਵਾਲਾ ਉਹਨੇ ਪਹਿਲਾਂ ਉਹ ਇਹਨਾਂ ਨੂੰ ਟੱਕਰ ਮਾਰ ਕੇ ਉਸ ਤੋਂ ਬਾਅਦ ਕੰਧ ਵਿੱਚ ਗੱਡੀ ਮਾਰੀ ਆ ਉਸ ਤੋਂ ਬਾਅਦ ਉਸਨੇ ਗੱਡੀ ਭਜਾਉਣ ਦੀ ਕੋਸ਼ਿਸ਼ ਕੀਤੀ ਆ ਉਹ ਸਾਡੇ ਪੁੱਥੇ ਵੀ ਕਾਫੀ ਬੰਦੇ ਵਾਖ ਪੈਗੇ ਸੀ ਜਿਨ੍ਹਾਂ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਸ ਨੂੰ ਬੱਸ ਸਟੈਂਡ ਤੋਂ ਕਾਬੂ ਕੀਤਾ ਆ ਤੇ ਉਹ ਹੁਣ ਅਰਮਾਸਟੇਡ ਚੌਂਕੀ ਵਿੱਚ ਲਿਆ ਕੇ ਉਹਨੂੰ ਬਿਠਾਇਆ ਹੋਇਆ ਆ ਬਾਕੀ ਪੁਲਿਸ ਕਾਰਵਾਈ ਜਾਰੀ ਹੈ ਜੀ ਕੋਈ ਸੀਸੀਟੀਵੀ ਵੀ ਹੈਗੀ ਹੈ ਜੀ ਹਾਂਜੀ ਸੀਸੀਟੀਵੀ ਵੀਡੀਓ ਵੀ ਕੋਈ ਹੈਗੀ ਸੀਸੀਡੀ ਹਾਂਜੀ ਵੀਡੀਓ ਹੈਗੀ ਹੈ ਜੀ ਸੀਸੀਟੀਵੀ ਵੀਡੀਓ ਮੇਰੇ ਕੋਲ ਪਈ ਆ ਮੈਂ ਉਹ ਵੀ ਤੁਹਾਨੂੰ ਕੋਈ ਨਹੀਂ ਦੇ ਦਵਾਂਗਾ ਕੋਈ ਚੱਕਨੀ ਜੀ ਬਾਕੀ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਇਹਨਾਂ ਦੇ ਦੋ ਬੇਟੇ ਤੇ ਇੱਕ ਬੇਟੀ ਹੈ ਜੀ ਦੋਵੇਂ ਬੇਟੇ ਵਿਦੇਸ਼ ਚ ਰਹਿੰਦੇ ਆ ਤੇ ਉਹਨਾਂ ਲਈ ਬੜਾ ਇਹ ਜਿਹੜਾ ਆ ਨਾ ਸਹਿਯੋਗ ਵਾਲੀ ਗੱਲ ਆ ਤੇ ਉਹ ਦੋਨੋਂ ਬੇਟੇ ਜਿਹੜੇ ਆ ਰਹੇ ਆ ਤੇ ਸ਼ਨੀਵਾਰ ਨੂੰ ਆਪਾਂ ਇਹਨਾਂ ਦਾ ਸੰਸਕਾਰ ਕਰਾਂਗੇ ਜੀ। ਮਤਲਬ ਘਰ ਚ ਖਿਆਲ ਰੱਖਣ ਵਾਲੇ ਹਸੀ ਜੀ। ਖਿਆਲ ਰੱਖਣ ਵਾਲੇ ਬਸ ਜੀ ਸਾਰੇ ਕਰਤਾ ਤਾਤਾ ਹੋਏ ਸੀ ਇਹ ਵੀ ਥੋੜਾ ਜਿਹਾ ਕਾਫੀ ਥੋੜਾ ਨਹੀਂ ਕਾਫੀ ਬਿਮਾਰ ਰਹਿੰਦੇ ਆ ਕਿ ਮਤਲਬ ਇਹਨਾਂ ਦੀ ਵੀ ਲੁੱਕ ਆਫਟਰ ਉਹੀ ਕਰਦੇ ਸੀ। ਤੇ ਇਹ ਬਹੁਤ ਜ਼ਿਆਦਾ ਜੀ ਬਹੁਤ ਵੱਡਾ ਮਤਲਬ ਘਾਟਾ ਆ ਨਾ ਸਹਿਜਗ ਵਾਲਾ ਘਾਟਾ ਆ ਜਿਹੜਾ ਅਸੀਂ ਕਦੀ ਵੀ ਪੂਰਾ ਨਹੀਂ ਕਰ ਸਕਦੇ ਜੀ। ਸਰਜੀਤ ਕੌਰ ਕੀ ਘਟਨਾ ਹੈ? ਕੋਰੋਨਾ ਤਿਆਰ ਹੋਂਦੇ ਆ। ਮੈਨੂੰ ਕਹਿੰਦੇ ਨੇ 11 ਵਜੇ ਆ ਫੇ ਕਹਿੰਦੇ 12 ਵਜੇ ਲਕਿਆ ਮੈਂ ਚੱਲਿਆ ਪੈਸੇ ਪਾਣ ਅਜੀ ਹੋ ਗਏ ਨੇ ਮੈਂ ਅੰਦਰ ਨੂੰ ਆਈ ਆ ਅੰਦਰ ਆਈ ਆ ਤਾਂ ਗੱਡੀ ਠਾ ਹੋਈ ਏ ਮੜ ਕੇ ਦੋ ਮੁੰਡੇ ਆਏ ਨੇ ਮਗਰ ਕਹਿੰਦੇ ਤੁਹਾਡਾ ਬੰਦਾ ਮਾਰ ਕੇ ਸੁੱਟ ਕੇ ਜੇ ਸੜਕ ਤੇ ਕਹਿੰਦੇ ਕੋਈ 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 ਬੰਦਾ ਭੇਜੋ ਮਗਰ ਮੈਂ ਬੰਦਾ ਮੇਰੇ ਕੋਲ ਕੋਈ ਨਹੀਂ ਮੈਂ ਕੱਲੀ ਹੈਗੀ ਆ ਮੈਂ ਕੀ ਕਰਾਂ ਇੱਥੇ ਮੈਂ ਫਿਰ ਵੇੜ ਚ ਘਰੋਂ ਵਾਟੀ ਪਾਈ ਫਿਰ ਨਾਲ ਦੀ ਆਈ ਆ ਕਿਆ ਪਾਣੀ ਪਾਣੀ ਉਹਨੇ ਪਿਆ ਲਿਆ ਫਿਰ ਗੱਡੀ ਜੀ ਉਹਨਾਂ ਨੇ ਸਕੂਟੀ ਬਾਕੇ ਖੜਿਆ ਸਪਤਾ ਅਸਤਾਂ ਮਗੇ ਹੀ ਆ ਉਸੇ ਲੰਮੇ ਪਿਆ ਚੁਪ ਕਰਕੇ ਇੱਥੋਂ ਆ ਫਟ ਗਿਆ ਵਾ ਆ ਫਟ ਗਿਆ ਵਾ ਇੱਥੋਂ ਤੱਕ ਅੱਖਾਂ ਮਿਟੀਆਂ ਹਾਂ ਮੈਨੂੰ ਤਾਂ ਪਤਰਾ ਕੋਈ ਨਹੀਂ ਪੜਾ ਮੈਨੂੰ ਕੋਈ ਨਹੀਂ ਪਤਾ ਬਰਾ ਮੈਂ ਕਿਹਾ ਹਾਂ ਐ ਹਾਂ ਕਿੰਨਾ ਨਾ ਤੇ ਹੈ ਪਉਣ ਚਲਿਆ ਵਾ ਕਬਰਾਨਾ ਪਿਆਹੇ ਪਵਾ ਕੇ ਮਾਉਨਾ ਫੇਰ ਸਬਜੀ ਬਣਾਈ ਤੇ ਖਾਵਾਂਗੇ ਨਾ ਸਬਜੀ ਬਣੀ ਨਾ ਆਇਆ ਕਹਿੰਦਾ ਮਾਜਨਾ ਕਬਰਾਨਾ ਤੂੰ ਆਈ ਨਾ ਮਮਾ ਗਿਆ ਤੇ ਆਇਆ ਚੰਗਾ ਗਿਆ ਕਹਿੰਦਾ ਮੈਂ ਕਾਲੀ ਕੋਟ ਪਾ ਕੇ ਗਿਆ ਕਾਲਜਾਤਵਾ ਕੋਟ ਪਾ ਕੇ ਗਿਆ ਮੈਨੂੰ ਕਹਿੰਦਾ ਕੰਬਲੀ ਵੀ ਲੈ ਲਾ ਮੈਂ ਮਰਜੀ ਤੇਰੀ ਖਣ ਨਹੀਂ ਕਰਨੀ ਕਰਨਾ ਨਾ ਕਰ ਕੰਬਲੀ ਮੋੜੇ ਬੁਕਲ ਮਾਰੀ ਕਰੋ ਨਿਕਲ ਗਿਆ ਹੈ ਬਸ ਉਹ ਤੇ ਆ ਵਾਰਦਾ ਹੋ ਗਈ ਹੈ ਮਾਜ਼ੂ ਉਹਦੇ ਪ੍ਰਾਕ ਸਮਾਨ ਚੋਕਲੇ ਸੇ ਤੇ ਹਸਤਾਲ ਵੀ ਚੁਕਿਆ ਇੱਥੇ ਵੀ ਚੁਕਿਆ ਹੁਣ ਤੇ ਮੈਨੂੰ ਸਾਹ ਚੜਦਾ ਹੀ ਹੁਣ ਮੇਕੋ ਗੱਲ ਨਹੀਂ ਹੁੰਦੀ ਕਾਰਵਾਈ ਇੱਥੇ ਆਪਾਂ ਸਰਜੀਤਕੌਰ ਦੇ ਬਿਆਨਾਂ ਦੇ ਉੱਤੇ ਜਿਹੜੀ ਐਫਆਈਆ ਲਾਂਚ ਕੀਤੀ ਆ ਐਫਆਈਆ ਨੰਬਰ ਹੈਗਾ ਵਾ 3304A279 ਆਈਪੀਸੀ ਚੱਲ ਗੱਡੀ ਕੋਲੀ ਫੜੀ ਹਾਂਜੀ ਗੱਡੀ ਜਿਹੜੀ ਆ ਜਿਸ ਨਾਲ ਐਕਸੀਡੈਂਟ ਹੋਇਆ ਉਹ ਗੱਡੀ ਆਪਣਾ ਕਬਜ਼ੇ ਚ ਲਈ ਆ ਹੀਰੋ 177